ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀ ਰਤੀਆ ਮੰਡੀ ਤੇ ਮਿਤੀ ਨੌ ਬਾਰਾਂ। ਅੱਜ ਤੁਹਾਨੂੰ ਦੱਸਿਆ ਸੀ ਵੀ ਰਤੀਆ ਮੰਡੀ ਦੇ ਆਪਾਂ ਭਾਅ ਦੱਸਾਂਗੇ ਝੋਨੇ ਦੇ। ਝੋਨਾ ਤਾਂ ਵੈਸੇ ਹੁਣ ਇੱਥੇ ਠੇਬੇ ਜੇ ਕਰਨ ਵਾਲੀ ਗੱਲ ਹੈ, ਵਪਾਰੀ ਘਟ ਗਿਆ, ਇਸ ਕਰਕੇ ਬਸ ਹੌਲੀ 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 ਇੱਕ ਅੱਧਾ ਜਿਹਾ ਰੜਕਦਾ ਵਪਾਰੀ ਤੇ ਮਸਾਂ ਜੀ ਝੋਨਾ ਲੱਗਦਾ ਬਸ। ਇਹ ਆਪਾਂ ਲਏ ਸੀ ਸਤਾਰਾਂ ਅਠਾਰਾਂ ਤੇ ਗਿਆਰਾਂ ਇੱਕੀ, ਇਹਨਾਂ ਦੋਨਾਂ ਦਾ ਰੇਟ ਤੁਹਾਨੂੰ ਦੱਸਦੇ ਹਾਂ। ਚਾਰ ਲੱਗੀ ਜਾਂਦਾ, ਚਾਰ ਤੋਂ ਬਾਅਦ ਬਸ ਬੋਲੀ ਇੱਕ ਦੋ ਤਾਂ ਆ ਗਏ ਸੀ ਤੇ ਇੱਕ ਦੋ ਆਉਣ ਵਾਲੇ ਨੇ, ਤੇ ਜਿਹੜੀ ਬੋਲੀ ਹੈ ਇਹ ਢੇਰੀ ਨੂੰ ਹੁਣ ਭਾਈ ਤੋਰ ਲੱਗ ਗਿਆ ਇਹਨੂੰ।
ਲੈ ਵੀ ਸੱਜਣੋ, ਤੁਹਾਨੂੰ ਆਖਿਆ ਸੀ ਕੱਲ ਵੀ ਤੁਹਾਨੂੰ ਦੱਸਾਂਗੇ ਗਿਆਰਾਂ ਇੱਕੀ ਦੇ ਭਾਅ।
ਇਹ ਸਤਾਰਾਂ ਅਠਾਰਾਂ, ਇਹਦਾ ਭਾਅ ਹੈਗਾ ਤੇਤੀ ਸੌ
ਅੱਜ ਮਿਤੀ ਹੋ ਗਈ ਦਸ ਬਾਰਾਂ, ਬਾਰ੍ਹਵਾਂ ਮਹੀਨਾ ਦਸਵਾਂ, ਗਿਆਰਾਂ ਇੱਕ ਤੇ ਸਤਾਰਾਂ ਅੱਠ ਸਤਾਰਾਂ ਅਠਾਰਾਂ।
ਇਕੱਤੀ ਰੁਪਈਏ, ਇਹ ਸਤਾਰਾਂ ਅਠਾਰਾਂ। ਠੀਕ ਹੈ ਜੀ। ਤੇ ਮਸਾਂ ਜੀ ਬਸ ਇੱਕ ਅੱਧਾ ਵਪਾਰੀ, ਜਿਹੜੀ ਉਹ ਦੂਜੀ ਪਰਾਂ ਪਈ ਹੈ
ਇਹ ਤੇਤੀ ਸੌ ਇਕਾਹਠ ਲੱਗੀ ਹੈ ਗਿਆਰਾਂ ਇੱਕੀ,
ਗਿਆਰਾਂ ਇੱਕੀ,
ਤੇ ਸਤਾਰਾਂ ਅਠਾਰਾਂ ਇਹ ਲੱਗੀ ਹੈ ਤੇਤੀ ਸੌ ਇਕੱਤੀ ਰੁਪਈਏ।
ਉਹਦਾ ਤੇਤੀ ਸੌ ਇਕਾਹਠ ਰੁਪਈਏ ਲੱਗੀ ਆ ਉਹ।
ਇਹ ਅੱਜ ਦਾ ਭਾਅ ਜੀ ਰਤੀਏ।
ਬਸ ਇੱਕ ਅੱਧਾ ਵਪਾਰੀ 'ਚ ਹੀ ਆਉਂਦਾ, ਕੋਈ ਐਡੀ ਗੱਲ ਜੀ ਤਾਂ ਖੈਰ ਹੈ ਨਹੀਂ ਗੀ,
ਹੁਣ ਇੱਥੇ ਮੰਦਾ ਹੀ ਹੋ ਗਿਆ, ਮੰਨ ਲਾ ਵੀ ਕੋਈ ਐਡਾ ਕੋਈ ਗਾਹਕ ਨਹੀਂ ਸੀਗਾ,
ਐਂ ਸੀ ਰਤੀਏ ਵੱਧ ਵਪਾਰੀ ਹੋਊਗਾ
ਮੰਨ ਕੇ ਚੱਲ ਵੀ ਇੱਕ ਅੱਧਾ ਗਾਹਕ ਜੀ ਆਉਂਦਾ
ਤੇ ਬਸ ਇਹੀ ਰੇਟ ਚੱਲਦਾ।
ਬਸ, ਐ ਮੰਨੋ ਵੀ ਮਸਾਂ ਹੀ ਵਿਕੀ ਹੈ।
ਹੁਣ ਤੋਲ ਲੱਗੀ ਜਾਂਦਾ, ਦਿਨ ਛਿਪ ਗਿਆ
ਪੰਜ ਚਾਰ ਗਾਹਕ ਜੇ ਆਏ, ਮਸਾਂ ਨਿਬੇੜੀ ਉਹਨਾਂ ਨੇ।
ਪੂਰਾ।
ਮੰਡੀ ਦਾ ਸੀੜ ਹੀ ਆਉਂਦੇ ਆ,
ਨਾਲ ਦੀ ਨਾਲ ਚੱਕੀ ਤਾਂ ਖਰ ਜਾਂਦੇ ਨੇ, ਮੰਡੀ ਤਾਂ ਵਿਹਲੀ ਕਰੀ ਜਾਂਦੇ ਨੇ ਨਾਲ ਦੀ ਨਾਲ।
ਨਾਲ ਦੀ ਨਾਲ ਭਰੀ ਜਾਂਦੇ, ਚੱਕੀ ਜਾਂਦੇ ਆ।
ਤੇ ਹੁਣ ਆਹ ਸ਼ਾਮ ਹੋ ਚੱਲੀ ਨਾ, ਤੋਲ ਲੱਗੀ ਜਾਂਦਾ ਦਬਾ ਦਬ ਚੱਕੀ ਜਾਂਦੇ ਨੇ।
ਗੱਲ ਕਰ ਅੱਜ ਵੀ ਮੰਡੀ ਦੇ ਭਾਅ ਇੰਨੇ ਤੇਜ਼ ਹੈ ਨਹੀਂ ਹੁਣ, ਬਸ ਮੰਦਾ ਪੈ ਚੱਲਿਆ।
ਤੇ ਆਪਣੀ ਤਾਂ ਬਸ ਵੀ ਇਹੀ ਲੱਗੀ ਆ ਸਿਰਾ।
ਸਿਆਲ 'ਚ ਭਾਵੇਂ ਦੇਖੋ ਭਾਈ ਚੱਕਿਆ ਜਾਵੇ ਰੇਟ, ਪਰ ਸਾਡੇ ਹੱਕ 'ਚ ਤਾਂ ਅੱਜ ਰੇਟ ਖੜਿਆ ਨਹੀਂ।
ਇੱਕ ਦੋ ਆਪਣੇ ਪਿੰਡੋਂ ਹੋਰ ਢੇਰੀਆਂ ਆਈਆਂ ਸੀ, ਉਹ ਵੀ ਇਹੀ ਲੱਗੀਆਂ ਨੇ। ਚੌਂਤੀ ਤੋਂ ਤਾਂ ਗਈਆਂ ਹੀ ਨਹੀਂ, ਚੌਂਤੀ ਤੋਂ ਥੱਲੇ ਥੱਲੇ ਰਹਿ ਗਈਆਂ ਅੱਜ।
ਦੋ ਚਾਰ ਕੁ ਵਪਾਰੀ ਜੇ ਆਏ ਸੀ ਬਸ, ਉਹ ਵੀ ਮਸਾਂ ਨੱਕ ਜੇ ਮਾਰ ਕੇ ਲੈ ਕੇ ਗਏ, ਨਹੀਂ ਵੀ ਭੱਜ ਭੱਜ ਕਹਿਣ ਵਾਲੇ ਚੱਲੋ।
ਇਹ ਅੱਜ ਰਤੀਆ ਮੰਡੀ ਦਾ ਭਾਅ ਹੈ ਨੌ ਬਾਰਾਂ ਤਰੀਕ ਦਾ।
ਵੈਸੇ ਵੀਰੇ ਹੁਣ ਇਹ ਰੱਜ ਲਏ ਤੇ ਰੱਜੇ ਤੋਂ ਬਾਅਦ ਫਿਰ ਐਂ ਹੁੰਦਾ।
ਠੀਕ ਹੈ ਜੀ। ਹਾਂਜੀ, ਬਾਕੀ ਤੁਸੀਂ ਜਿੱਥੇ ਕਿਤੇ ਲਿਜਾਣੀ ਹੈ ਤੁਸੀਂ ਆਪਦਾ ਲਿਜਾ ਸਕਦੇ ਹੋ, ਪਰ ਰਤੀਆ ਮੰਡੀ ਦੇ ਤਾਂ ਅੱਜ ਦੇ ਇਹ ਭਾਅ ਹਨ।
ਠੀਕ ਹੈ ਜੀ। ਅੱਜ ਮਿਤੀ ਦਸ, ਬਾਰ੍ਹਵਾਂ ਮਹੀਨਾ, ਤੇ ਅੱਜ ਦਾ ਇਹਦਾ ਭਾਅ ਹੈਗਾ
ਠੀਕ ਹੈ ਜੀ। ਚੱਕਣ ਚਕਾਉਣ ਵਾਲੀ ਕੋਈ ਨਹੀਂ ਦਿੱਕਤ, ਨਾਲ ਸੀਡ ਹੈ ਵਧੀਆ, ਐਂ ਤਾਂ ਕੋਈ ਗੱਲ ਨਹੀਂ।
ਗਿਆਰਾਂ ਇੱਕੀ ਦਾ। ਇਹ ਗਿਆਰਾਂ ਇੱਕੀ ਹੈ,
ਭੀੜ ਹੋਊ ਕੋਲੇ ਟਰੈਕਟਰ ਖੜ੍ਹਾ ਰਹਿੰਦਾ, ਐਡੀ ਗੱਲਬਾਤ ਨਹੀਂ ਗੀ ਵੀ ਭੀੜ ਹੋਊ ਨਾ, ਐਂ ਕੋਈ ਸੀਡ ਹੈ ਵਧੀਆ।
ਚੌਂਤੀ ਸੌ ਤੇਤੀ ਸੌ ਇਕਾਹਠ। ਇਹ ਸਤਾਰਾਂ ਅਠਾਰਾਂ ਹੈ, ਇਹਦਾ ਤੇਤੀ ਸੌ ਇਕੱਤੀ ਰੁਪਈਏ।
ਇਹ ਆਪਣੀ ਕੀ ਰੇਟ?
ਇਹ ਜ਼ਿਮੀਂਦਾਰ ਸਾਡੇ ਨਾਲ ਆਏ ਸੀ ਲੈ ਕੇ, ਇਹਨਾਂ ਦੀ ਵੱਡੀ ਢੇਰੀ ਨੇ ਲੜਾਈ ਪਵਾਤੀ ਸੀਗੀ। ਇੱਕ ਕਾਰ ਵਾਲਾ ਸੀ, ਗਾ- ਕਾਰ ਵਾਲਾ ਸੀ, ਫੜ ਫੜ ਰੱਖਿਆ।
ਗੱਡੀ ਖੜਾ ਕੇ ਰੋਕੀ ਇਹਨਾਂ ਨੇ, ਗੱਡੀ ਖੜਾ ਕੇ ਰੋਕੀ ਆ।
ਗੱਡੀ ਖੜਾ ਕੇ ਅਸੀਂ ਹੁਣ ਢੇਰੀ ਰੋਕੀ ਹੈਗੀ, ਕਿਉਂ ਸਾਨੂੰ ਐ ਵੀ ਟਾਇਰਾਂ ਨਾਲ ਨਾ ਲਾ ਕੇ ਲੈ ਜਾਣਾ ਹੈਂ।
ਚਾਬੀਆਂ ਕੱਢ ਲਈਆਂ।
ਚਾਬੀਆਂ ਕੱਢ ਲਈਆਂ ਗੱਡੀ ਦੀਆਂ। ਕੰਮ ਵਾਹਵਾ ਭਾਗ ਗਿਆ ਸੀ।
ਇਹਦੇ ਵੀ ਰੌ- ਇਹਦੇ ਵੀ ਰੌਲੇ 'ਚ ਹੀ ਚੱਲ ਰਿਹਾ ਗੰਡਾ ਟਰਾਲੀ ਦੇ ਵਿੱਚ ਫਸਾ ਕੇ ਚੱਲਾ।
ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ।